ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਭੈਣੀ ਮੀਆਂ ਖਾਂ ਦੇ ਨਜ਼ਦੀਕ ਪੈਂਦਾ ਪਿੰਡ ਬਾਗੜੀਆਂ ਦੇ ਵਿੱਚ ਇੱਕ ਦੋ ਧਿਰਾਂ ਦੀ ਲੜਾਈ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਅ, ਗੁਰਮੀਤ ਸਿੰਘ ਦੇ ਪਿਤਾ ਅਜੈਬ ਸਿੰਘ ਵੱਲੋਂ ਜਿਹੜੇ ਆ ਸਰਦਾਰ ਚੈਂਚਲ ਸਿੰਘ ਦੇ ਉੱਪਰ ਆਰੋਪ ਲਗਾਏ ਗਏ ਨੇ। ਚੈਂਚਲ ਸਿੰਘ ਦੇ ਪਰਿਵਾਰ ਦੇ ਉੱਪਰ ਆਰੋਪ, ਬੇਟੇ ਗੁਰਮੀਤ ਸਿੰਘ ਨੂੰ ਜਿਹੜਾ ਕਿ ਘਰ ਦੇ ਨਜ਼ਦੀਕ ਤੋਂ ਜਿਹੜਾ ਕਿਡਨੈਪ ਕਰਕੇ ਆਪਣੇ ਘਰ ਲਿਜਾ ਕੇ ਜਿਹੜਾ ਹੀ ਬਹੁਤ ਬੁਰੀ ਤਰੀਕੇ ਦੇ ਨਾਲ ਉਹਦੀ ਕੁੱਟਮਾਰ ਕੀਤੀ ਗਈ ਆ। ਉੱਥੇ ਹੀ ਪੁਲਿਸ ਦੀ ਪਾਰਟੀ ਮੌਕੇ ਤੇ ਪਹੁੰਚ ਕੇ ਜਿਹੜਾ ਮੁੰਡੇ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਜਿਹੜਾ ਦੌਰਾਨੇ ਇਲਾਜ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਆ। ਔਰ ਉਸ ਦੇ ਸਬੰਧ ਵਿੱਚ ਗੱਲਬਾਤ ਕਰਦਿਆਂ ਸਰਦਾਰ ਚੈਂਚਲ ਸਿੰਘ ਜੀ ਨੇ ਦੱਸਿਆ ਕਿ ਮੇਰੇ ਖਿਲਾਫ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਵੀਡੀਓ ਜਾਂ ਆਡੀਓ ਗੁਰਮੀਤ ਸਿੰਘ ਵੱਲੋਂ ਪਾਈਆਂ ਜਾ ਰਹੀਆਂ ਸੀਗੀਆਂ, ਔਰ ਇਸ ਵੀਡੀਓ ਦੇ ਇਹ, ਤਕਰਾਰ ਵਜੋਂ ਜਿਹੜਾ ਆ ਕਿ ਇਹ ਸਾਡੇ ਘਰ ਆਣ ਕੇ ਜਿਹੜਾ ਲਲਕਾਰ ਰਿਹਾ ਸੀਗਾ ਮੇਰੇ ਬੇਟਿਆਂ ਨੂੰ, ਔਰ ਉਸੇ ਸਿਲਸਿਲੇ ਦੇ ਵਿੱਚ ਇਹਨਾਂ ਮੁੰਡਿਆਂ ਦੀ ਆਪਸ ਵਿੱਚ ਜਿਹੜੀ ਆ ਕੋਈ ਲੜਾਈ ਹੋਈ ਆ। ਸੋ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਰਹੀ ਕਰ ਰਹੀ ਆ। ਆਓ ਸੁਣਦੇ ਆ ਐਸਐਚਓ ਸੁਮਨ ਜੀ। ਕੀ ਨਾਮ ਜੀ ਆਪਣਾ?
ਮੇਰਾ ਨਾਮ ਅਜੈਬ ਸਿੰਘ।
ਕੀ ਮਸਲਾ ਕੀ ਬਣਿਆ?
ਮਸਲਾ ਕੀ, ਸ਼ੋਕੀ ਦੁਕਾਨ ਵਾਲਾ ਸਾਡੇ ਗੁਰਦੁਆਰਾ ਸਾਹਿਬ ਦੇ ਕੋਲ ਸਾਡੇ ਮੁਹੱਲੇ 'ਚ ਦੋਨੋਂ ਭਰਾ ਬੈਠੇ ਸੀ ਤੇ ਮੈਂ ਇਹਨਾਂ ਦੇ ਕੋਲੋਂ ਲੰਘ ਕੇ ਗਿਆ ਪੈਲੀ 'ਚ। ਇਹ ਅੱਠ ਜਣੇ ਆਏ ਨੇ, ਇਹਨਾਂ ਨੇ ਲੜਕੇ ਨੂੰ ਚੁੱਕ ਲਿਆ, ਭਤੀਜੇ ਮੇਰੇ ਨੂੰ ਧੱਕੇ ਮਾਰ ਕੇ ਤੇ ਉੱਥੇ ਸੁੱਟ ਗਏ ਨੇ, ਉਹਦੇ ਵਾਲ ਵੂਲ ਖੋਹ ਕੇ ਪਰਨਾ ਵੀ ਲਾਹ ਕੇ ਲੈ ਗਏ ਉਹਦਾ। ਸਾਨੂੰ ਜੋ ਪਤਾ ਲੱਗਾ ਸੀ, ਇਹ ਮੇਰੇ ਕੋਲ ਤੇ ਸਾਈਕਲ ਸੀ, ਮੈਂ ਸੁੱਟਤਾ ਉੱਥੇ ਹੀ ਸਾਈਕਲ ਅਜੇ ਵੀ ਖਲੋਤਾ ਗੁਰਦੁਆਰੇ। ਤੇ ਮੈਂ ਮੋਟਰਸਾਈਕਲ ਤੇ ਇਹਨਾਂ ਦੇ ਡੇਰੇ ਗਏ, ਅੱਗੋਂ ਗਾਲਾਂ ਕੱਢੀਆਂ, ਕਹਿੰਦੇ ਜੋ ਅਸੀਂ ਕਰਨਾ ਅਸੀਂ ਲਿਆ ਕਰ, ਤੂੰ ਜਿੱਥੇ ਭੱਜਣਾ ਭੱਜ ਲਈ, ਅਸੀਂ ਨਹੀਂ ਬਖਸ਼ਣਾ ਤੁਹਾਨੂੰ ਤੇ ਨਾ ਤੁਹਾਨੂੰ ਅੰਦਰ ਆਉਣ ਦੇਣਾ।
ਕੀ ਕਾਰਨ ਕੀ ਬਣ ਗਿਆ ਜਿਹੜਾ ਫਿਲਮੀ ਸਟਾਈਲ 'ਚ ਕਿਡਨੈਪਿੰਗ ਹੋਈ ਆ, ਘਰ ਜਾ ਕੇ ਕੁੱਟਿਆ ਆ, ਕੀ ਮਸਲਾ ਕੀ ਸੀਗਾ?
ਇਹ ਝੂਠ ਹੀ ਕਹਿੰਦੇ ਸਾਡੀਆਂ ਵੀਡੀਓ ਵਾਇਰਲ ਕਰਦਾ, ਫਲਾਣ ਕਰਦਾ, ਦੂਜਾ। ਵੀਡੀਓ ਵਾਇਰਲ ਇਹ ਕੀਤੀ, ਸਾਡਾ ਕਿਸੇ ਨਾਲ ਪੈਸੇ ਦਾ ਲੈਣ ਦੇਣ ਸੀ ਤੇ ਇਹ ਬੰਦਾ ਆਣ ਕੇ ਇਹਨਾਂ ਦਾ ਵੀ ਵਿੱਚ ਖੜਾ ਸੀ ਚੈਂਚਲ ਸਿੰਘ, ਤੇ ਇਹਨੇ ਫਿਰ ਚੈਂਚਲ ਦੀ ਵੀਡੀਓ ਵਾਇਰਲ ਕੀਤੀ ਵੀ ਇਹਦਾ ਮੇਰੇ ਨਾਲ ਦੇਣ ਲੈਣ ਕੋਈ ਨਹੀਂ, ਨਾ ਮੋਹਤਬਰ ਹੈ, ਨਾ ਕੋਈ ਸਾਡਾ ਸੱਜੇ ਖੱਬੇ, ਨਾ ਕੋਈ ਰਿਸ਼ਤੇਦਾਰ ਹੈ।
ਹੂੰ
ਇਸ ਕਰਕੇ ਇਸ ਆਦਮੀ ਨੇ ਕੀ ਕੀਤਾ ਵੀ ਇਹਦੇ ਮੁੰਡਿਆਂ ਨੇ ਚੁੱਕ ਕੇ ਵੀ ਇਹਨੂੰ ਲੈ ਕੇ ਵੀ ਸਾਡੀ ਚੇਅਰਮੈਨ ਸਾਹਿਬ ਦੀ ਸਾਬਕਾ ਦੀ ਭੰਡਣੀ ਕਿਉਂ ਕੀਤੀ, ਜਦ ਕਿ ਸਾਡਾ ਇਹਨਾਂ ਕੋਈ ਲੈਣ ਦੇਣ ਨਹੀਂਗਾ, ਨਾ ਹੀ ਸਾਡਾ ਕੋਈ ਮੋਹਤਬਰ, ਨਾ ਕੋਈ ਸਾਡਾ। ਜਦ ਕਿ ਉਹ ਜਦੋਂ ਇਹ ਆਇਆ ਉੱਥੇ ਸਾਡੇ ਪਿੰਡ ਦਾ ਸਰਪੰਚ ਸਾਹਿਬ ਠਾਕੁਰ ਬਲਰਾਜ ਸਿੰਘ ਉੱਥੇ ਸੀ, ਕੋਈ ਗੱਲ ਨਹੀਂ। ਪਰ ਇਹ ਕੀ ਹੈ, ਇਹ ਜਿੱਥੇ ਕਿੱਥੇ ਵੀ ਕੋਈ ਮਸਲਾ ਹੋਇਆ, ਚਾਹੇ ਕਿਸੇ ਵੀ ਮੁੱਦੇ ਤੇ ਹੋਇਆ, ਇਹ ਨਾਲ ਖੜਾ ਹੁੰਦਾ ਹੈ ਖਿਲਾਫ ਦੇ। ਔਰ ਇਹ ਸ਼ੁਰੂ ਤੋਂ ਹੀ ਵੀ ਜਦੋਂ ਖਿਲਾਫ ਹੈ, ਜਦੋਂ ਪਤਾ ਖਿਲਾਫ ਹੈ ਤੇ ਸਾਡਾ ਕਿਸੇ ਨਾਲ ਚੱਲਦਾ ਮਸਲਾ, ਤੇ ਇਹ ਵਿੱਚ ਆਉਂਦਾ ਇਹਨੂੰ ਕੀ ਮਤਲਬ ਸੀ? ਮਤਲਬ ਕੀ ਹੈ ਵੀ ਜੇ ਉਹ ਕੋਈ ਲਫ਼ਜ਼ ਬੋਲਿਆ ਤੇ ਪਿੰਡ ਦੇ ਵਿੱਚ ਪਹਿਲੀ ਗੱਲ ਤੇ ਸ- ਪੰਚਾਇਤਾਂ ਹੁੰਦੀਆਂ ਜਾਂ ਫਿਰ ਥਾਣੇ ਹੁੰਦੇ, ਦਰਖਾਸਤ ਦਿੰਦੇ ਉੱਤੇ ਤੇ ਗੱਲ ਦਾ ਪਤਾ ਲੱਗ ਜਾਂਦਾ ਵੀ ਕੀ ਸੱਚਾਈ ਹੈ, ਕੀ ਝੂਠ ਹੈ।
ਹੂੰ
ਇਹਨਾਂ ਨੇ ਕੀਤਾ, ਸੱਤਾਂ ਅੱਠਾਂ ਜਣਿਆਂ ਨੇ ਹਾਕੀਆਂ, ਡੰਡੇ, ਕਿਰਪਾਨਾਂ, ਇਹਨਾਂ ਕੋਲ ਜੋ ਵੀ ਹੈ ਸੀ, ਕਿਰਚ ਵੀ ਸੀ ਇੱਕ ਕੋਲ। ਅਸੀਂ ਸਾਹਮਣੇ, ਮੈਂ ਘਰ ਗਿਆ ਤਾਂ ਮੇਰੇ ਸਾਹਮਣੇ ਮਾਰਿਆ ਨਾ ਉਹਨੂੰ ਬੇਇੱਜ਼ਤ ਕਰਕੇ ਨੰਗਾ ਕਰਕੇ ਫਿਰ ਉਹਦੇ ਸਾਰੇ ਨਿ- ਸਰੀਰ ਤੇ ਲੱਤਾਂ ਬਾਹਾਂ ਟੁੱਟੀਆਂ, ਸਿਰ ਤੇ ਵੇਖੋ ਨਿਸ਼ਾਨ, ਵੀ ਆਪਣੇ ਵੱਲੋਂ ਤਾਂ ਮਾਰਤਾ ਪੂਰਾ, ਜਾਨੋਂ ਮਾਰਿਆ ਆਪਣਾ।
ਠੀਕ ਹੈ। ਕਿੰਨਾ ਕੁ ਕੁੱਟਿਆ ਮੁੰਡੇ ਨੂੰ? ਠੀਕ ਹੈ।
ਉਹ ਨਾ ਅਸੀਂ ਇੰਨੇ ਕੁ ਮਗਰ ਭੱਜ ਕੇ ਪਹੁੰਚਦੇ ਤਾਂ ਉਹਨਾਂ ਬਿਲਕੁਲ ਖਤਮ ਕਰਕੇ ਹੋ ਸਕਦਾ ਕਮਾਦੇ ਕਮੂਦੇ ਸੁੱਟ ਦਿੰਦੇ।
ਤੇ ਸਾਡੇ ਹੱਥ ਜੋੜਨ ਤੇ ਰਿਕੁਐਸਟ ਕਰਨ ਤੇ ਵੀ ਇਹਨਾਂ ਨੇ ਨਹੀਂ ਭਈ ਉਹਨੂੰ ਛੱਡਿਆ ਨਾ ਕਿਹਾ। ਚਾਚਾ ਸਾਡੇ ਨੇ ਸਿਆਣੇ ਬੰਦੇ ਆ, ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਵੀ ਤੁਹਾਡੇ ਵਾਸਤੇ ਦਿਨ ਦੀ ਇਹ ਕੰਮ ਕਰਨਾ ਬਹੁਤ ਗਲਤ ਹੈ। ਪਰ ਉਹ ਨਹੀਂ ਬਾਜ ਆਏ, ਜਦ ਕਿ ਉਹਨਾਂ ਦਾ ਚੇਅਰਮੈਨ ਦਾ ਛੋਟਾ ਭਰਾ ਜਿਹੜਾ ਸਰਪੰਚ ਹੈ ਮੰਗਲ ਸਿੰਘ, ਉਹ ਵੀ ਉੱਥੇ ਖੜਾ, ਉਹਨੇ ਵੀ ਕਿਹਾ, ਪਰ ਉਹਦੇ ਕਹੇ ਤੇ ਵੀ ਗੇਟ ਨਹੀਂ ਖੋਲ੍ਹਿਆ ਉਹਨੂੰ। ਉਹਨਾਂ ਕਹਿੰਦਾ ਅਸੀਂ ਜੋ ਅੱਜ ਕਰਨਾ ਅੱਜ ਮਾਨਾ ਹੀ ਕਰ ਲਈ ਔਰ ਹੋਰ ਵੀ ਕਰਨੀ ਹੈ। ਤੇ ਗਾਂਹ ਵੀ।
ਠੀਕ ਤੇ ਮੁਲਾਜ਼ਮ ਮੌਕੇ ਤੇ ਪਹੁੰਚੇ ਉੱਥੇ?
ਬਾਅਦ ਚ ਪਹੁੰਚੇ ਨੇ, ਬਾਅਦ ਚ ਪਹੁੰਚੇ ਨੇ ਮੁਲਾਜ਼ਮਾਂ ਨੇ।
ਠੀਕ ਹੈ।
ਮੈਨੂੰ ਇੱਧਰੋਂ ਫੋਨ ਆਇਆ ਤੇ ਮੈਂ ਇੱਥੇ ਭੱਜ ਆਇਆ, ਮੈਂ ਇਤਲਾਹ ਦੇਣਾ ਥਾਣੇ ਜਾ ਕੇ। ਮੁਲਾਜ਼ਮ ਪਹੁੰਚੇ, ਮੁਲਾਜ਼ਮਾਂ ਇਹਨੂੰ ਲੈ ਕੇ ਆਂਦਾ ਇੱਥੇ ਤੱਕ, ਤੇ ਉਹ ਬੰਦੇ ਨਹੀਂ ਇੱਥੇ ਆਏ ਕੰਮ।
ਠੀਕ। ਧੰਨਵਾਦ। ਹਾਂਜੀ ਭਾਈ, ਜਿਹੜੀ ਅੱਜ ਲੜਾਈ ਹੋਈ ਹੈ, ਕੀ ਮਸਲਾ ਬਣਿਆ ਇਸ ਚੀਜ਼ ਦਾ?
ਅਹ ਸਾਨੂੰ ਤੇ ਫੋਨ ਹੀ ਆਇਆ ਪਹਿਲਾਂ, ਸਾਨੂੰ ਮਸਲੇ ਕਿਸੇ ਦਾ ਨਹੀਂ ਸੀਗਾ ਪਤਾ ਵੀ ਕੀ ਗੱਲ ਆ। ਫੋਨ ਆਇਆ ਵੀ ਚੈਨਲ ਸਿੰਘ ਤੇ ਮੁਖਤਿਆਰ ਸਿੰਘ ਦੇ ਜਿਹੜੇ ਘਰੋਂ ਆ ਮੁੰਡੇ, ਉਹਨਾਂ ਦੇ ਨਾਲ ਬਾਹਰੋਂ ਉਹਨਾਂ ਜਿਹੜੇ ਮੁੰਡੇ ਮੰਗਾਏ ਸੀ, ਉਹ ਲਗਭਗ ਅੱਠ ਤੋਂ ਦਸ ਜਣੇ ਸੀਗੇ। ਉਹ ਚੁੱਕ ਕੇ ਇਸ ਮੁੰਡਾ ਜਿਹੜਾ ਸਾਡਾ ਬਾਗੜੀ ਖਲੋਤਾ ਸੀ, ਉਹਨੂੰ ਘਰੇ ਲੈ ਗਏ ਆ। ਘਰੇ ਜਾ ਕੇ ਬਹੁਤ ਜ਼ਿਆਦਾ ਕੁੱਟਮਾਰ ਉਹਨਾਂ ਕੀਤੀ ਆ। ਲਗਭਗ ਘੰਟਾ ਡੇਢ ਘੰਟਾ ਇਹਨਾਂ ਨੂੰ ਅੰਦਰ ਬੰਦੀ ਬਣਾ ਕੇ ਰੱਖਿਆ। ਤੇ ਫਿਰ ਜਦੋਂ ਸਾਨੂੰ ਪਤਾ ਲੱਗਾ, ਜਥੇਬੰਦੀ ਨੂੰ ਪਤਾ ਲੱਗਾ ਇਸ ਗੱਲ ਦਾ ਵੀ ਸਾਡੇ ਹੀ ਪਿੰਡ ਦੇ ਵਿੱਚ ਇੱਕ ਸੱਤਾ ਧਿਰ ਦਾ ਜਿਹੜਾ ਲੀਡਰ ਆ, ਉਹ ਇੰਨੀ ਗੁੰਡਾਗਰਦੀ ਕਰ ਰਿਹਾ, ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਇਆ ਐਸਐਸਪੀ ਸਾਹਿਬ ਗੁਰਦਾਸਪੁਰ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਡਾ ਇਹਦਾ ਬੰਦਾ ਚੁੱਕ ਕੇ ਜਿਹੜਾ ਵਾ ਕੋਈ ਆਪਣੇ ਘਰੇ ਲੈ ਗਿਆ ਵਾ, ਉਹਦੀ ਜਾਨ ਮਾਲ ਦੀ ਰਾਖੀ ਜਿਹੜੀ ਆ ਉਹ ਸਰਕਾਰ ਕਰੇ ਤੇ ਪੁਲਿਸ ਪ੍ਰਸ਼ਾਸਨ ਕਰੇ। ਐਸਐਸਪੀ ਸਾਹਿਬ ਦੇ ਉਸੇ ਵੇਲੇ ਐਕਸ਼ਨ ਲੈਂਦਿਆਂ ਜਿਹੜੀ ਇਹਨਾਂ ਦੀ ਗੱਡੀ ਆ ਪੁਲਿਸ ਵਾਲਿਆਂ ਦੀ, ਉਹ ਚੈਨਲ ਸਿੰਘ ਦੇ ਘਰੇ ਪਹੁੰਚੀ ਆ। ਉੱਥੇ ਜਿਹੜਾ ਬੰਦਾ ਵਾ ਸਾਡਾ ਉਹਨਾਂ ਬਰਾਮਦ ਕੀਤਾ। ਜਦੋਂ ਅਸੀਂ ਗਏ ਆ ਜਥੇਬੰਦੀ ਦੇ ਤੌਰ ਦੇ ਉੱਤੇ ਉੱਥੇ ਉਹਨਾਂ ਦੇ ਘਰੇ ਵੇਖਣ ਵਾਸਤੇ ਵੀ ਕੀ ਗੱਲ ਹੋਈ ਆ, ਉਹ ਸਾਰੇ ਸਾਰਾ ਪਰਿਵਾਰ ਸਾਡੇ ਵੀ ਗਲ ਪੈ ਗਿਆ। ਇਹ ਮਤਲਬ ਕਿ ਸਾਨੂੰ ਮਾਰਨ ਤੱਕ ਦੀ ਵੀ ਕੋਸ਼ਿਸ਼ ਕੀਤੀ ਆ। ਸਾਡੇ ਨਾਲ ਸਾਡੇ ਸਰਪੰਚ ਸਾਹਿਬ ਦੇ ਮੋਹਤਬਰ ਸਾਰੇ ਨੇ, ਮਤਲਬ ਇੰਨਾ ਮਤਲਬ ਉਹਨਾਂ ਤਸ਼ੱਦਦ ਢਾਇਆ ਇਸ ਮੁੰਡੇ ਤੇ ਗੱਲ ਕਰਨ ਵਾਲੀ ਨਹੀਂ। ਖੌਫ ਜਿਹੜਾ ਵਾ ਇਹਨਾਂ ਦਾ ਇੰਨਾ ਵਾ ਇਸ ਇਲਾਕੇ ਦੇ ਵਿੱਚ ਵੀ ਕੋਈ ਗੱਲ ਕਰਨ ਵਾਲੀ ਨਹੀਂ।
ਕਿੰਨ ਕਿੰਨੇ ਕੁ ਬੰਦੇ ਸੀਗੇ ਜਿਹੜੇ ਕੁੱਟ ਰਹੇ ਸੀਗੇ?
ਮੈਂ ਬੇਨਤੀ ਕਰੂੰਗਾ ਜਿਹੜੇ ਉਹ ਤਾਂ ਪ- ਜਿਹੜਾ ਜਿਹਨਾਂ ਦੇ ਸਾਹਮਣੇ ਹੋਈ ਆ ਗੱਲ, ਜਦੋਂ ਚੁੱਕ ਕੇ ਮੁੰਡੇ ਨੂੰ ਖੜਿਆ, ਅੱਠ ਮੁੰਡੇ ਸੀ, ਅੱਠ ਤੋਂ ਦਸ ਮੁੰਡੇ ਸੀਗੇ। ਜਦੋਂ ਉਹਨੂੰ ਮੁੰਡੇ ਨੂੰ ਚੁੱਕ ਕੇ ਖੜਿਆ, ਨਾਲ ਇਹ ਸਾਡਾ ਵੀਰ ਵੀ ਉਹਨਾਂ ਦੇ ਨਾਲ ਸੀ, ਇਹਨੂੰ ਵੀ ਨਾਲ ਚੁੱਕ ਕੇ ਲੈ ਗਏ ਆ। ਤੇ ਘਰ ਜਦੋਂ ਛਡਾਇਆ ਵਾ ਆਪਾਂ, ਉਦੋਂ ਲਗਭਗ ਚਾਲੀ ਤੋਂ ਪੰਜਾਹ ਜਣੇ ਸੀ ਆਪਣੇ ਪਿੰਡ ਦੇ ਜਿਹੜੇ ਮੋਹਤਬਰ ਸੀਗੇ, ਉਹ ਨਾਲ ਸੀਗੇ। ਤੇ ਮੈਂ ਨਾ ਵੀ ਇੰਨਾ ਜ਼ਾਲਮਾਨਾ ਰਵੱਈਆ ਜਿਹੜਾ ਵਾ ਉਹ ਨਹੀਂ ਇਹਨਾਂ ਨੂੰ ਅਖਤਿਆਰ ਕਰਨਾ ਚਾਹੀਦਾ। ਜੇ ਕੋਈ ਉਹਨਾਂ ਦਾ ਮਸਲਾ ਆਪਣਾ ਨਿੱਜੀ ਘਰ ਦਾ ਹੈਗਾ ਤੇ ਪਰਿਆ ਪੰਚਾਇਤ ਹੁੰਦੀ ਆ, ਥਾਣਾ ਹੁੰਦਾ ਵਾ, ਕਿਤੇ ਦਰਖਾਸਤ ਦਿੱਤੀ ਜਾ ਸਕਦੀ ਆ ਵੀ ਸਾਡਾ ਜਿਹੜਾ ਵਾ ਇਸ ਗੱਲੋਂ ਕਲੈਸ਼ ਆ, ਇਹਦਾ ਕੰਪਰੋਮਾਈਜ਼ ਕਰਾਇਆ ਜਾਵੇ। ਪਰ ਇੱਦਾਂ ਸ਼ਰੇਆਮ ਦਿਨੇ ਦੁਪਹਿਰੇ ਬੰਦਾ ਚੁੱਕ ਕੇ ਘਰ ਲੈ ਜਾਣਾ ਤੇ ਉਹਨੂੰ ਇੰਨੀ ਬੁਰੀ ਤਰ੍ਹਾਂ ਕੁੱਟਣਾ, ਤੇ ਅਜੇ ਵੀ ਹਾਲਾਤ ਜਿਹੜੀ ਆ ਉਹਦੀ ਸਥਿਰ ਨਹੀਂ ਗੀ, ਨਾ ਉਹ ਕੋਈ ਬਿਆਨ ਦੇਣ ਦੇ ਸਮਰੱਥ ਆ। ਅਸੀਂ ਹੁਣ ਜਦੋਂ ਉਹਨੂੰ ਹੋਸ਼ ਦੇ ਵਿੱਚ ਆਊਗਾ ਤੇ ਫਿਰ ਉਹਦੋਂ ਗੱਲਬਾਤ ਪੁੱਛਾਂ ਵੀ ਗੱਲਬਾਤ ਕੀ ਹੋਈ ਆ। ਪਰ ਜਿਹੜਾ ਅੱਜ ਜਿਹੜੀ ਹੋਈ ਆ, ਅੱਜ ਨਜਾਇਜ਼ ਜਿਹੜੀ ਆ ਇਸ ਅ, ਆਮ ਆਦਮੀ ਪਾਰਟੀ ਦੇ ਜਿਹੜੇ ਬੜੇ ਵੱਡੇ ਵਰਕਰ ਨੇ ਜਦੋਂ ਸਾਡੇ ਪਿੰਡ ਬਾਗੜੀਆਂ ਤੋਂ, ਉਹਨਾਂ ਬਹੁਤ ਜ਼ਿਆਦਾ ਜ਼ੁਲਮ ਇਹਦੇ ਤੇ ਕੀਤਾ, ਇਹ ਨਿੰਦਣਯੋਗ ਆ ਜੀ।
ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ।
ਅਸੀਂ ਅੱਜ ਆਪਣੇ ਇੱਥੇ ਪਿੰਡ ਦੇ ਦੁਕਾਨ ਤੇ ਬੈਠੇ, ਜਿੱਥੇ ਅਸੀਂ ਅਕਸਰ ਰੋਜ਼ ਬਹਿੰਦੇ ਆ, ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਤੇ ਅੱਜ ਇਹਨਾਂ ਨੇ ਆਣ ਕੇ ਗੱਡੀ ਦੇ ਵਿੱਚ ਚਾਰ ਜਣੇ ਇਹ ਤੇ ਚਾਰ ਜਣੇ ਮੋਟਰਸਾਈਕਲਾਂ ਤੇ ਆਏ ਆ। ਇਹਨਾਂ ਨੇ ਆਣ ਕੇ ਸਾਡੇ ਹੱਥੀ ਪਈ ਆ, ਗੁਰਮੀਤ ਸਿੰਘ ਨੂੰ ਚੁੱਕ ਲਿਆ, ਗੱਡੀ 'ਚ ਸੁੱਟ ਲਿਆ ਤੇ ਬਾਅਦ 'ਚ ਮੇਰੇ ਵੀ ਇਹਨਾਂ ਨੇ ਮਾਰੇ ਆ, ਹੱਥ ਤੇ ਵੀ ਮਾਰੇ, ਇੱਥੇ ਬੇਸਬਾਲ ਬੇਸਬਾਲ ਵਾਲ ਵੀ ਪੁੱਟੇ, ਪਰਨਾ ਵੀ ਲਾਇਆ, ਪਰਨਾ ਅਜੇ ਤੱਕ ਉਹਨਾਂ ਦੀ ਗੱਡੀ 'ਚ ਹੀ ਆ, ਉਹ ਵੀ ਚੁੱਕ ਕੇ ਲੈ ਗਏ ਆ। ਤੇ ਬਹੁਤ ਬੁਰੀ ਹਾਲਤ ਨਾਲ ਉਹਨੂੰ ਵੀ ਕੁੱਟਿਆ ਤੇ ਨਾਲ ਮੈਨੂੰ ਵੀ ਕੁੱਟਿਆ ਇਹਨਾਂ ਨੇ।
ਕੀ ਮਸਲਾ ਕੀ ਸੀਗਾ?
ਮਸਲਾ ਪਤਾ ਨਹੀਂ ਕੀ ਹੈ, ਨਾ ਇਹ ਮੈਨੂੰ ਅਜੇ ਤੱਕ ਪਤਾ ਨਹੀਂ ਆ, ਪਰ ਇਹਨਾਂ ਨੇ ਆਉਂਦੇ ਹੋਏ ਕੁੱਟਣਾ ਸਟਾਰਟ ਕਰਤਾ।
ਟੋਟਲ ਕਿੰਨੇ ਬੰਦੇ ਸੀਗੇ?
ਅੱਠ ਜਣੇ ਸੀ।
ਕੌਣ ਕੌਣ ਸੀਗੇ?
ਮੈਂ ਉਹਨਾਂ ਦੇ ਪਰਿਵਾਰ ਦੇ ਚਾਰ ਬੰਦਿਆਂ ਨੂੰ ਜਾਣਦਾ ਬਸ, ਹੋਰ ਕਿਸੇ ਨੂੰ ਨਹੀਂ। ਚਾਰ ਓਪਰੇ ਬੰਦੇ ਸੀ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਸਰਪੰਚ ਸਾਹਿਬ, ਜਿੱਲੇ ਤੁਸੀਂ ਮੌਕੇ ਤੇ ਪਹੁੰਚੇ ਹੋ ਤਾਂ ਕੀ ਮਸਲਾ ਸੀਗਾ?
ਤੇ ਗੱਲ ਇਦਾਂ ਆ ਕਿ ਬਹੁਤ ਹੀ ਇੱਕ ਨਿੰਦਰਯੋਗ ਗੱਲ ਆ ਇਹ, ਜੋ ਅੱਜ ਇਹ ਕੰਮ ਹੋਇਆ। ਇਹ ਕੰਮ ਵੈਸੇ ਨਹੀਂ ਹੋਣਾ ਚਾਹੀਦਾ ਸਾਡੇ ਦੇਸ਼ ਦੇ ਵਿੱਚ, ਕਿਉਂਕਿ ਗੱਲ ਕੀ ਹੋਈ ਆ ਵੀ ਜਦੋਂ ਇਹ ਚੁੱਕ ਕੇ ਲੈ ਗਏ, ਇਹਨਾਂ ਦੇ ਦੱਸਣ ਮੁਤਾਬਕ ਜੋ ਗੇਮ ਬਣੀ ਆ, ਚਲੋ ਮੁੰਡੇ ਨੂੰ ਚੁੱਕ ਕੇ ਲੈ ਗਏ, ਆਪਣੇ ਘਰ ਲੈ ਗਏ ਨੇ। ਜਦੋਂ ਅਸੀਂ ਗਏ ਆ ਮੌਕੇ ਤੇ, ਇਹਨਾਂ ਦੇ ਘਰ ਦੇ ਬੰਦੇ ਸਾਡੇ ਜਾਣ ਤੋਂ ਪਹਿਲਾਂ ਉੱਥੇ ਪਹੁੰਚ ਚੁੱਕੇ ਸੀ ਤੇ ਉਹਨਾਂ ਨੂੰ ਵੀ ਮਤਲਬ ਕਿ ਘਰ ਨਹੀਂ ਸੀ ਵੜਨ ਦਿੱਤਾ ਜਾ ਰਿਹਾ, ਮੁੰਡਾ ਅੰਦਰ ਸੀ। ਤੇ ਇਹ ਹਾਰ ਕੇ ਫਿਰ ਮੈਨੂੰ ਫੋਨ ਕੀਤਾ ਇਹਨਾਂ ਨੇ ਵੀ ਆਇਆ ਗੱਲ ਹੋ ਗਈ ਆ ਤੇ ਅਸੀਂ ਇੱਥੇ ਘਰ ਆਏ, ਤੁਸੀਂ ਵੀ ਆਓ। ਚਲੋ ਅਸੀਂ ਵੀ ਕਿਤੇ ਕੰਮ ਗਏ ਸੀ, ਮੈਂ ਕਿਹਾ ਚਲੋ ਮੈਂ ਵੀ ਆ ਗਿਆ। ਚਲੋ ਦਸ ਪੰਦਰਾਂ ਮਿੰਟ ਦੇ ਬਾਅਦ 'ਚ ਅਸੀਂ ਵੀ ਉੱਥੇ ਪਹੁੰਚ ਗਏ ਹਾਂ। ਜਦੋਂ ਅਸੀਂ ਗਏ ਆ ਉੱਥੇ, ਸਾਡੇ ਜਾਣ ਤੋਂ ਪਹਿਲਾਂ ਪੁਲਿਸ ਪਹੁੰਚ ਚੁੱਕੀ ਸੀ। ਮੁੰਡਾ ਜਿਹੜਾ ਅੰਦਰੋਂ ਚੁੱਕ ਕੇ ਤੇ ਪੁਲਿਸ ਨੇ ਬਾਹਰ ਲਿਆਂਦਾ, ਨਾਲ ਚਲੋ ਸਾਡੇ ਬੰਦੇ ਲੱਗੇ। ਫਿਰ ਅਸੀਂ ਚੁੱਕ ਕੇ ਮੁੰਡਾ ਗੱਡੀ 'ਚ ਪਾ ਕੇ ਤੇ ਭੈਣੀ ਮੇਖਾਂ ਹਸਪੀਟਲ 'ਚ ਲੈ ਕੇ ਆਏ ਆ। ਹੁਣ ਮੁੰਡੇ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਆ। ਤੇ ਬਾਕੀ ਇਹ ਮਤਲਬ ਇਹ ਆ ਵੀ ਜਿੱਦਾਂ ਹੁਣ ਇਹ ਦੱਸ ਰਹੇ ਨੇ ਵੀ ਅੱਠ ਬੰਦੇ ਸੀ ਉਹ, ਇਹ ਇੱਕ ਫਿਲਮੀ ਸਟਾਈਲ ਵਾਲਾ ਕੰਮ ਬਣਿਆ ਜੀ ਅੱਜ।
ਠੀਕ ਹੈ।
ਹਾਂਜੀ।
ਉਹ ਆ ਜਾਓ। ਮੈਂ ਸਾਹਮਣੇ ਤਲਮ ਆਇਆ, ਉਹ ਸਾਹਮਣੇ ਤਲਮ ਕਰਾ। ਕੋਈ ਗੱਲ ਨਹੀਂ, ਗਰਮ ਬਹਿਨ ਚੱਲ ਚੱਲ ਉੱਠ ਬਹਿ। ਚੱਲ ਛੜਾ ਦੋ ਮਾੜਾ ਜਿਹਾ। ਚਲੋ ਬਣਿਓ, ਉਹ ਬਣਿਓ।
ਸਰ ਲਿਆਉਂ ਟੈਸਟ ਇੱਥੇ ਲਿਆਉਂ।
ਫੜਕਾਇਆ, ਕੁੱਟਿਆ ਬੜਾ ਉਹਨਾਂ ਨੇ। ਇਹਦੇ ਅਸੀਂ ਮੌਕੇ ਮੈਂ ਕਿ ਸਿੱਧਾ ਫੜੀ ਜੱਜ ਆ ਕੋਈ ਗੱਲ ਇੱਧਰ ਲੈ ਆ, ਚਾਹ ਲੈ ਇੱਧਰ ਲੈ ਗਾ
ਮੈਂ ਨਾ ਇੱਥੋਂ ਰੈਫਰ ਕਰਾ ਲਈ ਨਹੀਂ।
ਬਾਬਾ ਕੇ ਬਾਰੀ ਬੰਦ ਕਰਨੀ ਪੈਣੀ ਹੈ।
ਕੋਈ ਇੱਧਰ ਲੈ, ਇੱਧਰ ਕਰ।
ਕਾਕੇ ਨੂੰ
ਆਓ ਆਓ, ਆਪਣਾ ਹੋ ਜਾ ਸਾਡੇ
ਬਹੁਤ
ਨਾ ਨਾ ਖੇ ਬੰਦ ਬਾਹਰ
ਮਾਰਾ ਵੀ ਇੱਥੇ ਮਾਰੇ ਹੀ ਬਹੁਤ।
ਖੁੱਲੇ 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 ਚੁੱਕ ਕੇ।
ਚੱਲ ਬਸ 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 ਬਸ, ਚੱਲ ਲੈ ਜਾ।
ਗੱਡੀ ਬਾਹਰ ਕਰ ਲਾ।
ਓਏ ਚੁੱਕ ਤੇ ਪਾਉਣਾ ਨਹੀਂ ਪਾਣਾ ਤਾਂ ਨਹੀਂ ਉੱਤੇ।
ਲੱਤਾਂ ਤੇ ਕੋਈ ਗੱਲ ਨਹੀਂ ਨਾ। ਚਲੋ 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 ਚਲੋ।
ਚੁੱਪ ਚੁੱਪ ਯਾਰ, ਚੁੱਪ ਚੁੱਪ।
ਸਾਈਡ ਤੇ ਕਰ।
ਫੋਟੋ ਖਿੱਚੋ, ਫੋਟੋ, ਵੀਡੀਓ ਬਣਾ, ਵੀਡੀਓ ਬਣਾ ਓਏ।
ਆ ਬੰਦਾ ਬਰਾਮਦ ਕੀਤਾ ਜੀ, ਆ ਵੇਖ, ਆ ਮੁਖਤਾਰ ਸਿੰਘ, ਆ ਵੇਖ ਬੰਦਾ ਇਹਨਾਂ ਬਰਾਮਦ ਕੀਤਾ ਇਹਨਾਂ ਦੇ ਘਰੋਂ। ਆ ਢੇਮਾੜਾ ਮਾਰ, ਆ ਵੇਖ ਲੋ ਇਹਦਾ ਹਾਲ, ਵੇਖੋ ਇਹ ਬੰਦੇ ਦਾ, ਆ ਦੇਖੋ ਇਹਨਾਂ ਦਾ ਹਾਲ। ਆ ਬੰਦੇ ਦਾ, ਆਹ ਆਮ ਆਦਮੀ ਪਾਰਟੀ ਦੇ ਵਰਕਰ ਆ, ਆਮ ਆਦਮੀ ਪਾਰਟੀ ਦੇ। ਇਹਦਾ ਬੰਦਾ ਚੁੱਕ ਕੇ ਦਿਨਾਂ ਦੇ ਪਹਿਲਾਂ ਘਰੋਂ ਲਿਆਂਦਾ। ਆ ਸਾਰਾ ਟੱਬਰ ਇੱਥੇ ਆ। ਉਹ ਮੁਖਤਾਰ ਸਿੰਘ ਨੇ ਆਪਣਾ ਮੁੰਡਾ ਘਰੇ ਭਜਾਤਾ, ਅਸੀਂ ਅੱਖੀਂ ਵੇਖਿਆ। ਆ ਹਾਲਾਤ ਆ, ਪੁਲਿਸ ਮੁਲਾਜ਼ਮ ਇੱਥੇ ਨੇ, ਆ ਗੱਡੀ ਇੱਥੇ ਆ।
ਮਾਰਿਆ ਨੇ ਸਾਰਾ ਮਾਰਿਆ ਡਾਕਟਰ ਸਾਹਿਬ ਨੇ, ਭਾਜਾ ਕਹਿੰਦਾ।
ਦੱਸੋ ਜੀ, ਦੱਸੋ। ਇਹਦਾ ਮੁੰਡਾ ਭੱਜਾ, ਮੁੰਡਾ ਉਹ ਵੇਖੋ ਮਰਿਆ ਪਿਆ ਸਾਡਾ। ਜੇ ਉਹਨੂੰ ਕੁਝ ਹੋ ਗਿਆ, ਪੁਲਿਸ ਪ੍ਰਸ਼ਾਸਨ ਵੀਡੀਓ ਨਹੀਂ ਬਣਾਉਂਦੇ ਰਹੇ ਗਏ।
ਇਹਨੂੰ ਵੀਡੀਓ ਨਹੀਂ ਬਣਾਉਣ ਦਿੱਤੀ, ਇਹਨਾਂ ਵੀਡੀਓ ਨਹੀਂ ਬਣਾਉਣ ਦਿੱਤੀ, ਦਾਬੇ ਮਾਰਦੇ ਇਹਨੂੰ।
ਜਿਹੜੀ ਆ ਸਾਰੀ ਪੰਜਾਬ ਭਗਵੰਤ ਸਿੰਘ ਮਾਨ ਇਹਦਾ ਜਿਹੜਾ ਵਾ ਗਵਾ ਉਹ ਕਰੂਗਾ ਵੀ ਇਹ ਮੇਰੇ ਰਾਜ ਦੇ ਵਿੱਚ ਕੀ ਹੋ ਰਿਹਾ।
ਹਾਂ, ਉਹ ਯਾਰ
ਬੰਦੇ ਵੇਖ ਲਓ, ਆਹ ਜਥੇਦਾਰ ਮੁਖਤਾਰ ਸਿੰਘ ਆ, ਇਹਦਾ ਪਰਿਵਾਰ ਸਾਰਾ ਖਲੋਤਾ ਇੱਥੇ। ਉਹ ਮੁੰਡਾ ਸਾਹਮਣੇ ਗੇਟ ਵਿੱਚ ਸੁੱਟਿਆ, ਪਿੰਡੋਂ ਲਿਆ ਕੇ ਸੁੱਟਿਆ ਇਹਨਾਂ ਨੇ।
ਦੋ ਘੰਟੇ ਰੱਖਿਆ ਦੋ।
ਇਹਨੂੰ ਜੇ ਕੁਝ ਹੋ ਗਿਆ, ਇਹ ਸਾਰਾ ਟੱਬਰ ਜ਼ਿੰਮੇਵਾਰ ਆ। ਆ ਜਿੰਨੇ ਗੇਟ ਤੇ ਖਲੋਤੇ ਨੇ, ਉਹ ਭਰਾਵਾ ਪਿੰਡਾਂ ਦੇ ਵਿੱਚ ਆਹ ਹਾਲਾਤ ਹੋਣ ਪਏ ਆ। ਦਿਨਾਂ ਦੁਪਹਿਰੇ ਬੰਦਾ ਚੁੱਕ ਕੇ ਇਹਨਾਂ ਨੇ ਲਿਆਂਦਾ। ਆਹ ਸਾਰੇ ਜਿਹੜੇ ਸਾਡੇ ਵੀਰ ਨੇ ਇੱਥੇ, ਆਹ ਗੱਡੀ ਆ, ਐਸਐਸਪੀ ਸਾਹਿਬ ਨੂੰ ਗੁਰਦਾਸਪੁਰ ਨੂੰ ਫੋਨ ਕੀਤਾ, ਫੇਰ ਗੱਡੀ ਆਈ ਆ। ਆਹ ਮੁੰਡਾ ਜਿਹੜਾ ਆ ਵੇ ਚੁੱਕ ਕੇ, ਇਹਦੇ ਹਾਲਾਤ ਕੀ ਨੇ। ਆਹ ਮੁਖਤਿਆਰ ਸਿੰਘ ਆ, ਇਹਨਾਂ ਨੇ ਬੰਦਾ ਦਿਨਾਂ ਦੇ ਪਹਿਰੇ ਚੁੱਕਿਆ ਵਾ। ਇਹਨਾਂ ਦਾ ਕੋਈ ਨਾ ਕੋਈ ਹੱਲ ਜ਼ਰੂਰ ਨਿਕਲਣਾ ਚਾਹੀਦਾ। ਵੇਖੋ ਆਹ ਕੀ ਬਣ ਰਿਹਾ ਇਹਦੇ ਨਾਲ।
ਜਿਹੜੀ ਅੱਜ ਲੜਾਈ ਹੋਈ ਹੈ, ਤੁਸੀਂ ਮੌਕੇ ਤੇ ਪਹੁੰਚੇ ਸੀਗੇ, ਕੀ ਮੌਕੇ ਦੇ ਹਾਲਾਤ ਸੀਗੇ?
ਅ, ਸਾਨੂੰ ਇੱਕ ਕੰਪਲੇਨ ਆਈ ਸੀ ਅਜੈਬ ਸਿੰਘ ਵੱਲੋਂ ਕਿ ਉਹਦੇ ਬੇਟੇ ਗੁਰਮੀਤ ਸਿੰਘ ਨੂੰ ਕੁਝ ਬੰਦੇ ਜਿਹੜੇ ਅਗਵਾ ਕਰਕੇ ਲੈ ਗਏ ਨੇ ਤੇ ਉਹਨਾਂ ਵੱਲੋਂ ਸ਼ਾਇਦ ਕੁੱਟਮਾਰ ਕੀਤੀ ਜਾ ਰਹੀ ਹੈ। ਤਾਂ ਅਸੀਂ ਇਮੀਡੀਏਟ ਐਕਸ਼ਨ ਲੈਂਦੇ ਹੋਏ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਪੁੱਜੇ ਹਾਂ ਤੇ ਉੱਥੇ ਜਾ ਕੇ ਅਸੀਂ ਜਿਹੜਾ ਬੱਚ- ਅ, ਲੜਕਾ ਹੈ ਗੁਰਮੀਤ ਸਿੰਘ, ਇਹਨੂੰ ਰਿਕਵਰ ਕੀਤਾ ਹੈ ਤੇ ਇਹਨੂੰ ਇਮੀਡੀਏਟਲੀ ਅਸੀਂ ਹਸਪੀਟਲ ਸੀ ਐਚ ਸੀ ਭੈਣੀ ਮੀਆਂ ਖਾਂ ਐਡਮਿਟ ਕਰਵਾਇਆ।
ਮੌਕੇ ਤੇ ਕੀ ਹਾਲਾਤ ਸੀਗੇ, ਕਿੰਨੀਆਂ ਕੁ ਸੱਟਾਂ ਜਿਹੜੀਆਂ ਸੀਗੀਆਂ ਵੇਖਣ ਨੂੰ ਲੱਗੀਆਂ?
ਇਹ ਅ, ਜਿਹੜੀ ਹੈਗੀ ਹੈ, ਜਿਸ ਤੱਕ ਸਾਨੂੰ ਐਮਐਲਆਰ ਨਹੀਂ ਰਿਸੀਵ ਹੋਈ ਹੈ, ਤਾਂ ਡਾਕਟਰ ਦੀ ਰਿਪੋਰਟ ਦੇਖ ਕੇ ਫਿਰ ਹੀ ਦੱਸਿਆ ਜਾਏਗਾ।
ਹੁਣ ਤੱਕ ਕੀ ਕਾਰਵਾਈ ਹੋਈ?
ਅ, ਸਾਡੇ ਕੋਲ ਹਜੇ ਕੰਪਲੇਨ ਜਿਹੜੀ ਅ, ਦੋਸ਼ੀ ਹੈਗਾ ਆ, ਉਹਦੇ ਖਿਲਾਫ ਕੋਈ ਕੰਪਲੇਨ ਜਿਹੜੀ ਹੈਗੀ ਆ ਨਹੀਂ ਆਈ ਹੋਈ ਕੰਪਲੇਨੈਂਟ ਪਾਰਟੀ ਵੱਲੋਂ। ਸਟੇਟਮੈਂਟ ਰਿਕਾਰਡ ਕਰਨੀ ਬਾਕੀ ਹੈ ਤੇ ਜੋ ਬਣਦੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਕਿਹਨਾਂ ਵੱਲੋਂ ਜਿਹੜਾ ਇਹ ਗਿਰ- ਆਪਣੇ ਅਗਵਾ ਕੀਤਾ ਗਿਆ ਬੱਚਾ?
ਇਹ ਹਜੇ ਕੰਪਲੇਨ ਆਏਗੀ ਤਾਂ ਉਹਦੇ ਵਿੱਚ ਅਸੀਂ ਦੱਸਾਂਗੇ, because ਮੌਕੇ ਤੇ ਸਾਨੂੰ ਕੋਈ ਨਹੀਂ ਮਿਲਿਆ।
ਠੀਕ ਹੈ ਜੀ, ਧੰਨਵਾਦ।
ਜੀ।
ਚੇਅਰਮੈਨ ਸਾਹਿਬ, ਅਜਾਬ ਸਿੰਘ ਦੇ ਜਿਹੜੇ ਆਰੋਪ ਨੇ ਗੁਰਮੀਤ ਸਿੰਘ ਨੂੰ, ਉਹਨਾਂ ਨੇ ਕਿਹਾ ਕਿ ਚੇਅਰਮੈਨ ਸਾਹਿਬ ਦੇ ਬੱਚਿਆਂ ਵੱਲੋਂ ਜਾਂ ਬੇਟਿਆਂ ਵੱਲੋਂ ਘਰ ਤੋਂ ਕਿਡਨੈਪ ਕਰਕੇ ਆਪਣੇ ਘਰ ਜਾ ਕੇ ਜਿਹੜੀ ਬਹੁਤ ਵੱਡੇ ਲੈਵਲ ਤੇ ਜਿਹੜੀ ਕੁੱਟਮਾਰ ਕੀਤੀ ਗਈ ਹੈ।
ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਦੋ ਸਾਲ ਹੋ ਗਏ ਸਾਡੇ ਖਿਲਾਫ ਵੀਡੀਓ ਅਤੇ ਆਡੀਓ ਪਾਉਣ ਡਿਆ। ਅਸੀਂ ਤਾਂ ਬੱਚਿਆਂ ਨੂੰ ਵੀ ਅਤੇ ਆਪ ਵੀ ਸਮਝਾ ਕੇ ਰੱਖਿਆ। ਪੰਜਾਹ ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ ਇਸ ਪਿੰਡ ਦੇ ਵਿੱਚ, ਕਦੀ ਕੋਈ ਸਾਡੇ ਖਿਲਾਫ ਕੋਈ ਐਫ I R I, ਕੋਈ ਦਰਖਾਸਤ ਜਾਂ ਦਿੱਤੀ ਹੋਵੇ, ਜਾਂ ਸਾਡੇ ਵੱਲੋਂ ਗਈ ਹੋਵੇ ਜਾਂ ਉਹਨਾਂ ਵੱਲੋਂ ਗਈ ਹੋਵੇ, ਕੋਈ ਨਹੀਂ ਗਈ। ਇਹ ਜੇ ਮਤਲਬ ਇਹਨਾਂ ਨੇ ਜਿਹੜੇ ਆਰੋਪ ਲਾਏ ਆ, ਬਿਲਕੁਲ ਬੇਬੁਨਿਆਦ ਨੇ। ਉੱਥੇ ਵੱਸਦਾ ਘਰ ਵਾ, ਉੱਥੇ ਦੁਕਾਨਾਂ ਨੇ, ਉੱਥੇ ਘਰ ਨੇ, ਸਾਰਾ ਕੁਝ ਆਉਣ ਜਾਣ, ਸੜਕਾਂ ਵਗਦੀਆਂ ਨੇ, ਇੱਕ ਭੈਣੀ ਕੁੰਡੇ ਵੱਲੋਂ ਆਉਂਦੀ ਆ, ਇੱਕ ਮੁੱਲਾਂਵਾਲ ਵੱਲੋਂ ਆਉਂਦੀ ਆ, ਸਾਰੀਆਂ ਉੱਥੇ ਮੇਲ ਮਿਲਾਪ ਹੁੰਦਾ ਇਹਨਾਂ ਦੇ ਘਰ ਦੇ ਲਾਗੇ। ਉੱਥੋਂ ਦੱਸੋ ਤੁਸੀਂ ਬੰਦਾ ਕੋਈ ਕਿਸੇ ਨੂੰ ਚੁੱਕ ਕੇ ਕੋਈ ਖੜ ਸਕਦਾ? ਇਹ ਬਿਲਕੁਲ ਬੇਬੁਨਿਆਦ ਆ ਅਤੇ ਬਿਲਕੁਲ ਝੂਠੇ ਆਰੋਪ ਨੇ। ਉਹ ਸਾਡੇ ਘਰ ਗਿਆ, ਘਰ ਜਾ ਕੇ ਗਾਲਾਂ ਕੱਢੀਆਂ ਮੁੰਡਿਆਂ ਨੂੰ ਵੀ ਅੱਗੇ ਤੇ ਮੁ ਤੇਰੇ ਨਾਲ ਤੇਰੇ ਪਿਓ ਨਾਲ ਕੀਤਾ, ਹੁਣ ਤੇਰੇ ਨਾਲ ਵੀ ਕਰਕੇ ਦੱਸਦੇ ਹਾਂ ਤੈਨੂੰ। ਅਤੇ ਫਿਰ ਇਹਨਾਂ ਮੁੰਡਿਆਂ ਨੇ ਆਪਸ ਵਿੱਚ ਲੜੇ ਆ। ਕਿਸੇ ਨੂੰ ਕੋਈ ਮਾਰਨ ਦੀ, ਕਿਸੇ ਦੀ ਕੋਈ ਮਾਰਨ ਦੀ ਮਨਸ਼ਾ ਨਹੀਂ, ਕਿਸੇ ਦੀ ਕੋਈ ਗੱਲ ਨਹੀਂ। ਦੂਜੀ ਗੱਲ ਇਹ ਵੀ ਅਸੀਂ ਇਹਦੇ ਤੋਂ ਪਹਿਲਾਂ ਥਾਣੇ ਰਿਪੋਰਟ ਦਿੱਤੀ, ਐਸ ਐਚ ਓ ਸਾਹਿਬ ਨਾਲ ਗੱਲ ਕਰਕੇ ਥਾਣੇ ਦਰਖਾਸਤ ਦਿੱਤੀ ਆ। ਥਾਣੇ ਵਾਲਿਆਂ ਵੀ ਕੋਈ ਕਾਰਵਾਈ ਨਹੀਂ ਕੀਤੀ। ਜੇ ਇਹ ਕਾਰਵਾਈ ਕਰ ਲੈਂਦੇ ਤਾਂ ਸਾਡੇ ਇਹ ਚੜ੍ਹਾਈ ਲੜਾਈ ਤੋਂ ਝਗੜੇ ਤੋਂ ਅਸੀਂ ਬਚ ਜਾਣਾ ਸੀ। ਅਤੇ
ਦਰਖਾਸਤ ਕਿਸ ਚੀਜ਼ ਦੀ ਦਿੱਤੀ ਜਾਂਦੀ? ਕੋਈ ਰੰਜਿਸ਼ ਚੱਲ ਰਹੀ ਪੁਰਾਣੀ ਜਾਂ ਕੀ ਕਾਰਨ ਹੈ?
ਪੁਰਾਣੀ ਰੰਜਿਸ਼ ਸਾਡੀ ਕੋਈ ਨਹੀਂ, ਸਾਡਾ ਕੋਈ ਵੱਟ ਨਹੀਂ, ਬੰਨਾ ਨਹੀਂ ਇਹਦੇ ਨਾਲ ਕੋਈ ਸਾਂਝਾ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਕਿਸੇ ਕਿਸਮ ਦੀ ਕੋਈ ਗੱਲ ਨਹੀਂ ਸਾਡੀ ਇਹਦੇ ਨਾਲ। ਸਿਰਫ ਇਹ ਵੀਡੀਓ ਅਤੇ ਆਡੀਓ ਸਾਡੇ ਖਿਲਾਫ ਪਾਈ ਜਾਂਦਾ। ਜਿਸ ਤਰ੍ਹਾਂ ਕੋਈ ਬੰਦੇ ਦੇ ਨਾਲ ਅਸੀਂ ਚਲੇ ਗਏ ਅਤੇ ਅਸੀਂ ਭਾਵੇਂ ਗੱਲ ਕੀਤੀ ਜਾਂ ਨਹੀਂ ਕੀਤੀ, ਇਹਨੇ ਸਾਡੇ ਖਿਲਾਫ ਉਸੇ ਵੇਲੇ ਆਡੀਓ ਪਾ ਦੇਣੀ, ਵੀਡੀਓ ਪਾ ਦੇਣੀ ਆ। ਦੋ ਸਾਲ ਹੋ ਗਏ ਅਸੀਂ ਇਹਦੇ ਗਾੜੀ ਹੱਥ ਵੀ ਜੋੜੇ, ਇਹਦੇ ਪਿਓ ਨੂੰ ਉਲਾਂਭਾ ਵੀ ਦਿੱਤਾ ਮੇਰੇ ਭਰਾ ਨੇ ਘਰ ਜਾ ਕੇ ਵੀ ਭਰਾ ਤੂੰ ਇਹਨੂੰ ਥੋੜ੍ਹਾ ਜਿਹਾ ਸਮਝਾ, ਨਾ ਕਰੇ, ਅਸੀਂ ਤੁਹਾਡੇ ਨਾਲ ਕਦੀ ਮਾੜੀ ਨਹੀਂ, ਚੰਗੀ ਨਹੀਂ। ਫਿਰ ਵੇਖੋ, ਮੈਂ ਇਹਦੇ ਬਾਬੇ ਦੀ ਉਮਰ ਦਾ ਵਾਂ, ਮੇਰੇ ਮੇਰੇ ਪੋਤਰੇ ਇਹਦੇ ਇਹਦੇ ਜਿੱਡੇ ਮੇਰੇ ਪੋਤਰੇ ਆ, ਅਤੇ ਇਹ ਮੈਨੂੰ ਇੰਨਾ ਗਲਤ ਬੋਲਿਆ। ਇਹ ਵੀਡੀਓ ਤੁਹਾਡੇ ਕੋਲ ਆਡੀਓ ਆਈ ਹੋਣੀ ਆ, ਉਹ ਤੁਸੀਂ ਲਾਓ, ਵੇਖੋ, ਸੁਣੋ ਵੀ ਇਹ ਸੁਣ ਸਕਦਾ ਬੰਦਾ?
ਵੀਡੀਓ ਜਿਹੜੀ ਪਾਉਂਦਾ ਸੀ ਤੁਹਾਡੀ, ਕੋਈ ਅਹ, ਸਬੂਤਾਂ ਦੇ ਆਧਾਰ ਤੇ ਪਾਉਂਦਾ ਜਾਂ ਨਜਾਇਜ਼ ਵੀਡੀਓ ਪਾਈ ਜਾਂਦੀ ਬਦਨਾਮ ਕਰਨ ਦੀ ਕੋਸ਼ਿਸ਼?
ਨਜਾਇਜ਼ ਹੀ ਪਾਈ ਜਾਂਦਾ, ਕੋਈ ਸਬੂਤ ਨਹੀਂ।
ਜੀ।
ਜਦੋਂ ਸਾਡੀ ਕੋਈ ਗੱਲ ਹੀ ਨਹੀਂ ਗੀ, ਨਾ ਇਹਦੇ ਨਾਲ ਕੋਈ ਲੜਾਈ, ਨਾ ਝਗੜਾ, ਨਾ ਕੋਈ ਬੋਲਣਾ ਬੁਲਾਰਾ ਕਦੀ ਨਹੀਂ ਹੋਇਆ, ਨਾ ਇਹਦੇ ਪਿਓਆਂ ਨਾਲ, ਇਹਦੇ ਚਾਚਿਆਂ ਨਾਲ, ਇਹਦੇ ਬਾਬਿਆਂ ਨਾਲ, ਇਹ ਬਾਬੇ ਦੇ ਭਰਾਵਾਂ ਨਾਲ। ਕੋਈ ਇੱਕ ਬੰਦਾ ਸਾਨੂੰ ਦੱਸ ਦੇ ਵੀ ਇਹ ਕਦੀ ਪਿੰਡ ਦੇ ਵਿੱਚ ਕੋਈ ਖਿਲਾਫ ਕਿਸੇ ਦੇ ਬੋਲਿਆ, ਜਾਂ ਸਾਡੀ ਕੋਈ ਦਰਖਾਸਤ ਸਾਡੇ ਖਿਲਾਫ ਆਈ ਆ, ਜਾਂ ਅਸੀਂ ਕੋਈ ਕਿਸੇ ਦੇ ਖਿਲਾਫ ਦਿੱਤੀ ਆ, ਕੋਈ ਨਹੀਂ ਅੱਜ ਤੱਕ ਆਈ। ਇਹਨੇ ਵੀਡੀਓ ਕਈ ਵਾਰਾਂ ਸਾਡੇ 'ਤੇ ਪਾਈਆਂ ਅਤੇ ਕਈ ਕੁਛ ਕੀਤਾ। ਪਿੱਛੇ ਜਿਹੇ ਵੀ ਇਹਨੇ ਅਸ਼ਲੀਲ ਵੀਡੀਓ ਫੋਟੋ ਬਣਾ ਕੇ ਉਹਦੇ 'ਤੇ ਲਿਖਾ ਕੇ ਕਿਸੇ ਦੇ ਥਰੂ ਪਵਾਈ ਸੀ, ਅਤੇ ਫਿਰ ਡਿਪਟੀ ਸਾਹਿਬ ਨੇ ਸਾਡਾ ਰਾਜ਼ੀਨਾਮਾ ਕਰਾ ਤਾ। ਅਸੀਂ ਵੀ ਸੋਚਿਆ ਅਸੀਂ ਇਸ ਗੱਲ 'ਚੋਂ ਕੀ ਲੈਣਾ, ਚੰਗੇ ਭਲੇ ਬੰਦੇ ਹਾਂ, ਵੱਸਦੇ ਹਾਂ, ਚੰਗੀ ਭਲੀ ਸਾਡੇ ਸਾਡੇ ਕਾਰੋਬਾਰ ਨੇ। ਅਸੀਂ ਇਸ ਗੱਲ 'ਚੋਂ ਨਾ ਇਸ ਗੱਲ 'ਚ ਵੀ ਇਹ ਵਿਹਲਾ ਹੈਗਾ, ਕੋਈ ਕੰਮ ਨਹੀਂ ਹੈਗਾ, ਸਿਵਾਏ ਇਹਨੂੰ ਆਡੀਓ ਅਤੇ ਵੀਡੀਓ ਬਣਾਉਣ ਤੋਂ ਕੋਈ ਕੰਮ ਨਹੀਂ ਹੈਗਾ।
ਅੱਜ ਕੀ ਅਹ, ਕਾਰਨ ਬਣਦਾ ਤਕਰਾਰ?
ਅੱਜ ਕਾਰਨ ਇਹੋ ਹੀ ਬਣਦਾ ਵਾ ਵੀ ਸਾਡੇ ਜਦੋਂ ਅਸੀਂ ਦਰਖਾਸਤ ਦਿੱਤੀ ਇੱਥੇ ਥਾਣੇ, ਥਾਣਿਆਂ ਵਾਲਿਆਂ ਦਾ ਫਰਜ਼ ਬਣਦਾ ਸੀ ਵੀ ਉਹਨਾਂ ਨੂੰ ਸਵੇਰੇ ਜਾ ਕੇ ਲਿਆਉਂਦੇ ਜਾਂ ਫੋਨ ਕਰਦੇ, ਜਾਂ ਇਹਦਾ ਮੈਡਮ ਨੇ ਮੈਡਮ ਕਹਿੰਦੀ ਆ ਐਸ ਐਚ ਓ ਸਾਹਿਬ ਵੀ ਅਸੀਂ ਫੋਨ ਕੀਤਾ ਤੇ ਸਾਡਾ ਫੋਨ ਨਹੀਂ ਚੁੱਕਿਆ। ਜੇ ਫੋਨ ਨਹੀਂ ਚੁੱਕਿਆ ਤਾਂ ਕਸੂਰ ਸਾਡਾ ਥੋੜ੍ਹੀ ਆ। ਫਿਰ ਇਹ ਇਸੇ ਗੱਲ 'ਤੇ ਫੋਨ ਇਹਨਾਂ ਦਾ ਨਹੀਂ ਚੁੱਕਿਆ ਅਤੇ ਉੱਥੇ ਸਾਡੇ ਘਰਾਂ ਵੱਲ ਕੀ ਲੈਣ ਗਿਆ? ਉੱਥੇ ਘਰ ਜਾ ਕੇ ਉਹਨਾਂ ਨੂੰ ਮੁੰਡਿਆਂ ਨੂੰ ਮਾੜਾ ਚੰਗਾ ਬੋਲਿਆ। ਫਿਰ ਉਹ ਮੁੰਡਾ ਘਰ ਹੀ, ਉਹਨਾਂ ਨੇ ਉਹ ਗੱਲਬਾਤ, ਇਹਨਾਂ ਦੀ ਲੜਾਈ ਝਗੜਾ ਹੋਇਆ। ਕਿਸੇ ਨੂੰ ਮਾਰਨ ਮਰਾਉਣ ਦੀ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਨਾ ਸਾਨੂੰ ਕੋਈ ਮਾਰਨ ਦਾ ਚਾਅ, ਨਾ ਮਨਸ਼ਾ, ਨਾ ਅਸੀਂ ਕਦੀ ਇਹੋ ਜਿਹੇ ਬੰਦੇ ਬੰਦੇ ਆ ਵੀ ਅੱਗੇ ਵੀ ਅਸੀਂ ਝਗੜਾਲੂ ਆ ਜਾਂ ਝਗੜਾ ਕਰਦੇ ਰਹੇ ਹਾਂ ਜਾਂ ਕੋਈ ਗੱਲ ਹੈਗੀ।
ਇਹ ਅ, ਜੇ ਮੰਨ ਲਓ ਕਿ ਪੁਲਿਸ ਐਕਸ਼ਨ ਲੈਂਦੀ, ਲੱਗਦਾ ਕਿ ਇਹ ਘਟਨਾ ਟਲ ਸਕਦੀ ਅਜਿਹੀ ਘਟਨਾ ਨਹੀਂ?
ਜੇ ਪੁਲਿਸ ਟਾਈਮ ਨਾਲ ਐਕਸ਼ਨ ਲੈਂਦੀ ਤਾਂ ਇਹ ਝਗੜਾ ਨਹੀਂ ਹੋਣਾ।
ਜੀ।
ਪਰ ਪਰਿਵਾਰ ਦਾ ਕਹਿਣਾ ਕਿ ਆਪਣੇ ਵੱਲੋਂ ਮੁੰਡੇ ਨੂੰ ਮਾਰ ਕੇ ਸੁੱਟ ਦਿੱਤਾ ਗਿਆ ਤਾਂ ਸਾਨੂੰ ਮੁੰਡਾ ਚੁੱਕਣ ਵੀ ਨਹੀਂ ਸੀ ਦਿੰਦੇ ਔਰ ਮੁਲਾਜ਼ਮਾਂ ਦੇ ਆਉਣ ਤੇ ਜਿਹੜਾ ਮੁੰਡੇ ਨੂੰ ਲੈ ਕੇ ਆਏ ਤੁਹਾਡੇ ਘਰੋਂ।
ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹਨਾਂ ਨੇ ਸਗੋਂ ਸਾਡੇ ਘਰ ਨੂੰ ਜਾ ਕੇ ਘੇਰਾ ਪਾਇਆ, ਸਾਨੂੰ ਖਤਰਾ ਹੋ ਗਿਆ ਵੀ ਇਹਨਾਂ ਨੇ ਸਾਨੂੰ ਮਾਰ ਦੇਣਾ। ਇਹ ਬਾਕੀ ਵੀ ਲੋਕ ਜਿਹੜੇ ਜੇ ਉੱਥੇ ਗਏ ਆ, ਇਹਨਾਂ ਨੇ ਸਾਡਾ ਘਰ ਘੇਰਿਆ ਸੀ। ਉਹ ਜੇ ਮੈਂ ਅਸੀਂ ਆਪ ਦੁਬਾਰਾ ਪੁਲਿਸ ਨੂੰ ਨਾ ਘਲਾਉਂਦੇ ਜਾਂ ਨਾ ਦੱਸਦੇ ਤੇ ਇਹਨਾਂ ਸਾਡਾ ਬਹੁਤ ਵੱਡਾ ਨੁਕਸਾਨ ਕੋਈ ਕਰ ਦੇਣਾ ਹੈ। ਅਤੇ ਬਾਕੀ ਸਾਡਾ ਝਗੜਾ ਝੁਗੜਾ ਉਹਦੇ ਨਾਲ ਕੋਈ ਨਹੀਂ, ਮਾੜਾ ਮੋਟਾ ਇਹ ਮੁੰਡੇ ਮੁੰਡੇ ਆਪਸ ਵਿੱਚ ਲੜਿਆ, ਸਾਨੂੰ ਤਾਂ ਕੋਈ ਪਤਾ ਵੀ ਨਹੀਂ।
ਤੁਸੀਂ ਕੀ ਮੰਗ ਕਰੋਗੇ?
ਅਸੀਂ ਤਾਂ ਇੱਥੇ ਭੈਣੇ ਬੈਠੇ ਹਾਂ, ਸਾਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ।
ਜੀ, ਤੁਸੀਂ ਪਰ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ, ਬਿਲਕੁਲ ਇਨਸਾਫ ਦੀ ਗੱਲ ਹੋਵੇ। ਸਾਨੂੰ ਇਹੋ ਜਿਹੀ ਨਹੀਂ ਕੋਈ ਵੀ ਗੱਲ ਵੀ ਨਾ ਅਸੀਂ ਝਗੜਾ ਚਾਹੁੰਦੇ ਹਾਂ ਅਤੇ ਨਾ ਅਸੀਂ ਝਗੜਾ ਕਰਦੇ ਹਾਂ। ਜੋ ਇਹਨੇ ਸਾਡੇ ਨਾਲ ਕੀਤਾ ਵਾ, ਜੇ ਇਹ ਸਾਡੀ ਆਈਡੀਓ ਆਡੀਓ ਜਿਹੜੀ ਉਹਨੇ ਹੁਣ ਪਾਈ ਆ ਅਤੇ ਦੋ ਸਾਲ ਪਹਿਲਾਂ ਪਾਉਂਦਾ ਰਿਹਾ, ਇਹ ਕਿਤੇ ਦੂਸਰਾ ਬੰਦਾ ਕੋਈ ਬੰਦਾ ਘਰ 'ਚ ਬਹਿ ਕੇ ਸੁਣ ਲੇ ਅਤੇ ਜੋ ਕਹੋਗੇ ਅਸੀਂ ਜਾਂ ਹਰਜਾਨਾ ਭਰ ਦਾਂਗੇ।
ਕੀਤੀ ਗਈ ਜਾਂ ਕੀ ਕਾਰਨ?
ਆਡੀਓ ਕਰਕੇ ਮਾਰਕੁੱਟ ਨਹੀਂ ਕੀਤੀ ਕਿ ਇਹਦਾ ਕੰਮ ਹੀ ਇਹੋ ਹੁਣ ਤੋਂ ਲੈ ਕੇ ਦੋ ਸਾਲ ਤੋਂ ਪਹਿਲਾਂ ਤੋਂ ਪਾ ਰਿਹਾ ਸਾਡੇ।
ਧੰਨਵਾਦ।
ਇੱਕ ਵਾਰ ਨਹੀਂ ਪਾਈ, ਇੱਕ ਵਾਰ ਪਾਈ ਹੋਵੇ ਤਾਂ ਕੋਈ ਗੱਲ ਹੀ ਨਹੀਂ। ਅਸੀਂ ਕਈ ਵਾਰੀ ਇਸ ਗੱਲ ਨੂੰ ਜੇਰਾ ਕੀਤਾ, ਹੌਸਲਾ ਕੀਤਾ, ਬੱਚਿਆਂ ਨੂੰ ਵੀ ਸਮਝਾਇਆ, ਉਹਨਾਂ ਨੂੰ ਵੀ ਆਖਿਆ ਵੀ ਨਾ ਪੁੱਤ ਇਹ ਕੰਮ ਨਾ ਕਰਿਓ, ਸਾਨੂੰ ਲੜਾਈ ਵਾਰਾ ਨਹੀਂ ਖਾਂਦੀ, ਨਾ ਇਹ ਕਦੀ ਲੜਿਆ ਅਤੇ ਨਾ ਸਾਡਾ ਇਹੋ ਜਿਹਾ ਕੋਈ ਕੰਮ ਹੀ ਆ। ਅਸੀਂ ਬਿਲਕੁਲ ਨਹੀਂ ਲੜਾਈ ਚਾਹੁੰਦੇ। ਅਤੇ ਜਦੋਂ ਜਾ ਕੇ ਉਹਨਾਂ ਨੂੰ ਮਾੜਾ ਚੰਗਾ ਬੋਲਿਆ ਅਤੇ ਫਿਰ ਉਹ ਬੱਚਿਆਂ ਦੇ ਗੱਲ 'ਚ ਤੇ ਅੱਗੇ ਗੁੱਸਾ ਸੀ। ਲੋਕ ਵੀ ਆਂਦੇ ਸੀ ਤੁਸੀਂ ਤਾਂ ਜਿਉਂਦੇ ਮਰ ਗਏ ਹੋ, ਤੁਹਾਡੇ ਪਿਓ ਨੂੰ ਆਹ ਆਖਿਆ, ਤੁਹਾਡੇ ਪਿਓ ਨੂੰ ਆਹ ਆਖਿਆ। ਜੋ ਕੁਛ ਮੇਰੇ ਮੈਨੂੰ ਆਖਿਆ, ਮੈਂ ਉਹਦੇ ਬਾਬੇ ਦੀ ਉਮਰ ਦਾ ਵਾਂ, ਜੋ ਕੁਛ ਉਹਨੇ ਮੈਨੂੰ ਆਖਿਆ ਨਾ, ਕੋਈ ਬੰਦਾ ਘਰ 'ਚ ਬਹਿ ਕੇ ਜਾਂ ਧੀ ਭੈਣ ਜਾਂ ਦੂਜਾ ਤੀਜਾ ਸੁਣ ਨਹੀਂ ਸਕਦਾ। ਅਸੀਂ ਸਾਰੇ ਇਲਾਕੇ 'ਚ ਜਾਣਾ ਹੁੰਦਾ, ਸਾਰੇ ਘਰਾਂ 'ਚ ਜਾਣਾ ਹੁੰਦਾ। ਜੇ ਸਾਡੀ ਇਸ ਤਰ੍ਹਾਂ ਬੇਇੱਜ਼ਤੀ ਕੀਤੀ ਜਾਂ ਇਸ ਤਰ੍ਹਾਂ ਗੱਲਾਂ ਬਾਤਾਂ ਕੀਤੀਆਂ ਅਤੇ ਸਾਡੇ ਸਾਡੇ ਤੇ ਲੋਕੀ ਘਰ ਹੀ ਨਾ ਵੜਨ ਦੇਣਗੇ। ਜਿਹੜਾ ਜਿਹੋ ਜਿਹਾ ਉਹ ਇਹ ਇੰਨੇ ਬੋਲਿਆ ਜਾਂ ਕੋਈ ਉਹਦੀ ਕੋਈ ਗੱਲ ਹੋਵੇ, ਕੁਛ ਹੋਵੇ ਤਾਂ ਉਹ ਦੱਸੇ। ਉਹਦੇ ਤੋਂ ਬਾਅਦ ਵੀ ਮੈਂ ਇਹਨਾਂ ਨੂੰ ਪਹਿਲਾਂ ਦੱਸ ਕੇ ਗਿਆ ਵੀ ਇਹਨੂੰ ਸਮਝਾ ਲਓ ਵੀ ਇਹ ਇਸ ਤਰ੍ਹਾਂ ਕਰਨ ਡਿਆ ਜੀ।
ਜੀ।
ਮੈਂ ਮੈਂ ਬੜਾ ਯਤਨ ਕੀਤਾ ਵੀ ਲੜਾਈ ਸਾਡੀ ਨਾ ਹੋਵੇ, ਫਿਰ ਵੀ ਇਹਨੇ ਜਾ ਕੇ ਘਰ ਲੜਾਈ ਉਹਨਾਂ ਨਾਲ ਮੁੱਲ ਲਈ ਆ ਅਤੇ ਉਹਨਾਂ ਨਾਲ ਚਲੋ ਮਾਰਕੁੱਟ ਉੱਧਰ ਉੱਧਰ ਹੀ ਹੋਈ ਆ। ਸਾਨੂੰ ਨਹੀਂ ਪਤਾ ਉਹਨਾਂ ਦੇ ਕਿੰਨੀਆਂ ਸੱਟਾਂ ਲੱਗੀਆਂ, ਉਹਨਾਂ ਨੇ ਕਿੰਨੀਆਂ ਲੱਗੀਆਂ ਨੇ ਅਤੇ ਉਹ ਵੀ ਦਾਖਲ ਹੋਏ ਆ ਅਤੇ ਇਹ ਵੀ ਆ। ਹੁਣ ਪਤਾ ਨਹੀਂ ਆ ਜਿਹੜਾ ਇੱਥੇ ਨਹੀਂ ਸਾਡੀ ਖਲਾਸੀ ਹੋਣ ਡਈ।